ਆਗੂ ਜਗਜੀਤ ਸਿੰਘ ਡੱਲੇਵਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਡੱਲੇਵਾਲ ਸਾਹਿਬ, ਤੁਹਾਡਾ Zee Punjab Haryana Himachal ਤੇ ਬਹੁਤ ਬਹੁਤ ਸਵਾਗਤ ਹੈ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਰ, ravneet bittu ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ ਸਰ, ਸਿੱਧੇ ਤੌਰ ਤੇ ਉਹਨਾਂ ਨੇ ਕਿਸਾਨਾਂ ਨੂੰ ਤਾਲਿਬਾਨ ਕਹਿ ਦਿੱਤਾ। ਉਹਨਾਂ ਨੇ ਕਿਹਾ ਕਿ ਜੋ ਇਹ ਧਰਨੇ ਪ੍ਰਦਰਸ਼ਨ ਦੇ ਰਹੇ ਨੇ, ਜੋ ਵਿਰੋਧ ਭਾਜਪਾ ਦਾ ਕੀਤਾ ਜਾ ਰਿਹਾ, ਇਹ ਕਿਸਾਨ ਨਹੀਂ ਕਰ ਰਹੇ, ਇਹ ਕਿਸਾਨ ਆਗੂ ਕਰ ਰਹੇ ਨੇ। ਸਰ, ਕਿਵੇਂ ravneet bittu ਦੇ ਇਸ ਬਿਆਨ ਨੂੰ ਵੇਖਦੇ ਹੋ?
ਦੇਖੋ, ਸਵਾਲ ਇਹ ਹੈ ਜੀ ਕਿ ravneet bittu ਜਿਹੜੇ ਜੇ ਵਰਗੇ ਜਿਹੜੇ ਲੋਕ ਹੁੰਦੇ ਆ ਨਾ ਜੀ, ਰਾਜਨੀਤੀ ਦੇ ਵਿੱਚ ਤੁਰਨ ਵਾਲੇ ਜਾਂ ਰਾਜਨੀਤੀ ਕਰਨ ਵਾਲੇ, ਜਾਂ ਆਪਦਾ ਮੈਂ ਕਹੂੰਗਾ ਵੀ ਚੌਵੀ ਘੰਟੇ ਇਹ ਲੱਭਣ ਵਾਲੇ ਕਿ ਮੈਨੂੰ ਖਾਣ ਨੂੰ ਕਿੱਥੋਂ ਮਿਲ ਸਕਦਾ ਹੈ, ਮੈਂ ਆਪਦਾ ਮੈਂ ਮੈਂ ਆਪਦਾ ਕੁਰਸੀ ਕਿੱਥੋਂ ਹਾਸਲ ਕਰ ਸਕਦਾ, ਮੈਂ ਕਮਾਈਆਂ ਕਿੱਥੋਂ ਕਰ ਸਕਦਾ, ਉਹ ਬੰਦਿਆਂ ਦਾ ਕੋਈ ਕੋਈ ਦੀਨਮਾਨ ਨਹੀਂ ਹੁੰਦਾ।
ਜੀ
ਇਹੀ ravneet bittu ਜੀ ਜਦੋਂ ਕਾਂਗਰਸ ਦੇ ਵਿੱਚ ਸੀਗੇ, ਤੁਸੀਂ ਦੇਖਿਆ ਦਿੱਲੀ ਅੰਦੋਲਨ ਚੱਲਿਆ, ਕਿਸਾਨਾਂ ਦੇ ਪੱਖ ਦੇ ਵਿੱਚ ਧਰਨਾ ਦੇ ਕੇ ਬੈਠੇ ਰਹੇ ਨੇ। ਉਹ ਭਾਈ ਤੇਰੀ ਤੇਰੀ ਆਈਡੀਓਲੋਜੀ ਕੀ ਹੈ, ਤੇਰੀ ਸਮਝ ਕੀ ਹੈ? ਜੇ ਕਿਸਾਨ ਤਾਲਿਬਾਨ ਸੀ ਤਾਂ ਫਿਰ ਉਸ ਵੇਲੇ ਤੈਨੂੰ ਕਿਉਂ ਨਾ ਮਤਲਬ ਦਿਸਿਆ, ਕਿਉਂ ਬੈਠਾ ਰਿਹਾ?
ਹੂੰ ਜੀ।
ਔਰ ਉਦੋਂ ਤੁਸੀਂ ਧਿਆਨ ਦੇ ਕੇ ਦੇਖਿਆ ਹੋਊਗਾ ਕਿ ਉਸ ਅੰਦੋਲਨ ਦੇ ਚੱਲਦਿਆਂ ਹਰਿਆਣੇ 'ਚ, ਯੂਪੀ 'ਚ, ਪੰਜਾਬ 'ਚ ਜਿੰਨੀ ਵੱਡੀ ਪੱਧਰ ਦੇ ਉੱਤੇ ਭਾਜਪਾ ਦੀ ਲੀਡਰਸ਼ਿਪ ਦਾ ਵਿਰੋਧ ਹੋਇਆ ਹੈ, ਉਹ ਉਹਨਾਂ ਵਿਰੋਧ ਹੋਇਆ ਹੈ। ਉਸ ਵੇਲੇ ਤਾਂ ਇਹਨੂੰ ਨਹੀਂ ਪਤਾ ਲੱਗਿਆਗਾ ਕਿ ਭਾਜਪਾ ਦਾ ਵਿਰੋਧ ਹੋ ਰਿਹਾ, ਕਿਉਂਕਿ ਉਦੋਂ ਦੂਜੀ ਪਾਰਟੀ ਸੀਗੇ, ਉਹ ਉਦੋਂ ਕਿਸੇ ਹੋਰ ਧਿਰ ਨਾਲ ਜੁੜੇ ਹੋਏ ਸੀ ਤੇ ਹੁਣ ਉਧਰ ਚਲੇ ਗਏ।
ਜੀ ਬਿਲਕੁਲ
ਹੁਣ ਇਹਨੂੰ ਭਾਜਪਾ ਚੰਗੀ ਲੱਗਣ ਲੱਗ ਪਈ, ਉਹਦੇ ਬੜੇ ਖੁਸ਼ ਸੀ ਇਹ ਕਿ ਭਾਜਪਾ ਦਾ ਵਿਰੋਧ ਹੋ ਰਿਹਾ ਹੈ, ਥਾਂ ਥਾਂ ਤੇ ਵਿਰੋਧ ਹੋ ਰਿਹਾ ਹੈ, ਕਿਸਾਨ ਇਹਨਾਂ ਨੂੰ ਚੰਗੇ ਲੱਗਦੇ ਸੀ, ਕਿਸਾਨਾਂ ਦੇ ਪੱਖ 'ਚ ਧਰਨਾ ਦੇ ਕੇ ਬੈਠ ਗਏ, ਉਹੀ ਕਿਸਾਨ ਹੁਣ ਬੈਠੇ ਨੇ।
ਜੀ ਜੀ ਹੂੰ
ਤਾਂ ਕਿਸਾਨ ਤਾਂ ਨੀਤੀਆਂ ਦੇ ਖਿਲਾਫ ਲੜਾਈ ਲੜਦੇ ਆ ਜੀ।
ਜੀ ਜੀ
ਕਿਸਾਨ ਤਾਂ ਇਸ ਗੱਲ ਦੀ ਲੜਾਈ ਲੜਦੇ ਆ ਕਿ ਸਾਡੇ ਹੱਕਾਂ ਦਾ ਮੁੱਦਾ ਹੈ, ਸਾਡੇ ਮੰਗਾਂ ਨੇ, ਸਾਡੇ ਮਸਲੇ ਨੇ। ਤੁਸੀਂ ਮੈਨੂੰ ਐਂ ਦੱਸਿਓ, ਇੱਕ ਗੱਲ ਸੋਚ ਕੇ ਦੱਸਿਓ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਕੋਈ ਬੰਦਾ ਕਿ ਬਈ ਤੁਹਾਡੀ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਨੂੰ ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਬਈ ਕਿਸਾਨਾਂ ਨੂੰ ਪਰਾਲੀ ਸਾੜਨ ਦੇ ਸਬੰਧ 'ਚ ਸੌ ਰੁਪਈਆ ਪ੍ਰਤੀ ਕੁਇੰਟਲ ਇਨਸੈਂਟਿਵ ਦਿਓ।
ਜੀ ਜੀ ਜੀ
ਨਾ ਤਾਂ ਉਹਦੇ 'ਚ ਕੇਂਦਰ ਵੀ ਮੈਂਸ਼ਨ ਕੀਤਾ, ਉਹਦੇ ਸਟੇਟ ਦੀਆਂ ਗਵਰਨਮੈਂਟਾਂ ਵੀ ਕੀਤੀਆਂ ਨੇ, ਉਹ ਤਾਂ ਦਿੱਤਾ ਨਹੀਂ।
ਜੀ ਜੀ ਹਾਂਜੀ।
ਔਰ ਕਿਸਾਨਾਂ ਦੀ ਖਾਤਰ ਡਿਕਟੇਟਰਸ਼ਿਪ ਵਾਲਾ ਰਵੱਈਆ ਅਖਤਿਆਰ ਕਰਦੇ ਇਹ ਕਹਿਤਾ ਕਿ ਇਹ ਕਿਸਾਨ ਜੇਕਰ ਹੁਣ ਪਰਾਲੀ ਨੂੰ ਅੱਗ ਲਾਉਣਗੇ ਤਾਂ ਜੁਰਮਾਨਾ ਵਧਾ ਕੇ ਡਬਲ ਕਰ ਦਿਓ।
ਹੁਣ ਮੈਨੂੰ ਐ ਦੱਸਿਓ ਬਈ ਭਾਈ, ਇਹ ਤਾਂ ਚਲੋ ਇਹ ਤਾਂ ਲੀਡਰਾਂ ਇਕੱਲਿਆਂ ਦੇ ਲੀਡਰਾਂ ਨੂੰ ਨੇ ਤੇ ਅੱਗ ਲੱਗਣ ਦੇ ਕਾਰਨ ਤਾਂ ਪੋਲੂਸ਼ਨ ਨਹੀਂ, ਇਕੱਲੇ ਲੀਡਰਾਂ ਨੂੰ ਤਾਂ ਇਹ ਇਹ ਜੁਰਮਾਨਾ ਨਹੀਂ ਪੈਣਾ।
ਜੀ
ਇਹ ਜੁਰਮਾਨਾ ਤਾਂ ਵਿਚਾਰੇ ਦੋ ਦੋ ਕਿੱਲੇ ਵਾਲੇ ਕਿਸਾਨਾਂ ਨੂੰ ਪੈਣਾ, ਛੋਟੇ ਕਿਸਾਨਾਂ ਨੂੰ ਪੈਣਾ ਜਿਨ੍ਹਾਂ ਕੋਲੇ ਸਾਧਨ ਹੈ ਨਹੀਂ, ਉਹਨਾਂ ਨੂੰ ਅੱਗ ਲਾਉਣੀ ਪੈਣੀ ਹੈ।
ਜੀ ਹਾਂਜੀ,
ਸੋ ਇਹਦੇ ਖਿਲਾਫ ਤਾਂ ਫਿਰ ਆਵਾਜ਼ ਉੱਠੂਗੀ ਨਾ ਜੀ, ਇਹਦੇ ਖਿਲਾਫ ਤਾਂ ਮੂਵਮੈਂਟ ਹੋਏਗੀ।
ਬਿਲਕੁਲ
ਅੱਜ ਅੱਜ ਦੇਸ਼ ਦੇ ਅੰਦਰ ਅੱਜ ਦੇਸ਼ ਦੇ ਅੰਦਰ ਸਾਡਾ ਜਿਹੜਾ ਅਸੀਂ ਫੂਡ ਭੰਡਾਰ ਦੇ ਵਿੱਚ ਐਡਾ ਵੱਡਾ ਸ਼ੇਅਰ ਪਾਉਣ ਵਾਲੇ ਲੋਕ, ਅੱਜ ਇਹਨਾਂ ਦੇ ਹੁੰਦਿਆਂ ਕਿਸਾਨ ਲੁੱਟਿਆ ਜਾ ਰਿਹਾ ਹੈ।
ਬਿਲਕੁਲ ਬਿਲਕੁਲ ਸਰ,
ਕੀ ਅੱਜ ਕਿਸਾਨ ਘਿਰਾਓ ਨਹੀਂ ਕਰੇਗਾ ਸਰਕਾਰਾਂ ਦਾ? ਅੱਜ ਇਹਨਾਂ ਤੋਂ ਸਵਾਲ ਨਹੀਂ ਪੁੱਛੂਗਾ?
ਬਿਲਕੁਲ
ਤੁਸੀਂ ਕਿਸਾਨ ਨੂੰ ਲੁੱਟ ਲਓ, ਕਿਸਾਨ ਜਿਹਦਾ ਝੋਨਾ ਸਤਾਰਾਂ ਮੋਇਸਚਰ ਤੇ ਵਿਕਣਾ ਸੀ, ਉਹਦਾ ਝੋਨਾ ਅੱਜ ਬਾਰਾਂ ਮੋਇਸਚਰ ਤੇ ਵਿਕ ਰਿਹਾ ਹੈ। ਉਸ ਕਿਸਾਨ ਦਾ ਪੰਜ ਪੰਜ ਕਿਲੋ ਤਾਂ ਤੁਲਨ 'ਚ ਹੀ ਲੁੱਟਿਆ ਜਾ ਰਿਹਾ ਹੈ।
ਜੀ
ਰਹਿੰਦਾ ਉੱਪਰੋਂ ਕੱਟ ਮੰਗਿਆ ਜਾ ਰਿਹਾ, ਕਿਸੇ ਦੇ ਕੋਲੋਂ ਦਸ ਕਿਲੋ ਦਾ, ਕਿਸੇ ਕੋਲੋਂ ਪੰਜ ਕਿਲੋ ਦਾ, ਕਿਸੇ ਕੋਲੋਂ ਅੱਠ ਕਿਲੋ ਦਾ, ਕਿਸੇ ਕੋਲੋਂ ਛੇ ਕਿਲੋ ਦਾ। ਆ ਸਾਡਾ ਇੱਕ ਕਿਸਾਨ ਸੰਗਰੂਰ ਦੇ ਵਿੱਚ ਖੁਦਕਸ਼ੀ ਕਰ ਗਿਆ ਜੀ, ਇਹਨਾਂ ਦੇ ਸਿਰ ਚੜ੍ਹ ਕੇ ਮਰ ਗਿਆ, ਜਸਵਿੰਦਰ ਸਿੰਘ।
ਜੀ
ਉਹਦੇ ਉਹਦੇ ਤੇ ਤਾਂ ਇਹਨਾਂ ਨੂੰ ਦਿਸਦਾ ਨਹੀਂ। ਉਹ ਇਸ ਗੱਲ ਤੋਂ ਮਰਿਆ ਹੈ ਕਿ ਉਹਨੂੰ ਕੱਟ ਲੱਗਿਆ ਹੈ।
ਹੂੰ
ਉਹਨੇ ਕਿਹਾ ਕਿ ਮੈਂ ਦਸ ਦਿਨ ਬੈਠਾ ਵੀ ਰਿਹਾ ਮੰਡੀ 'ਚ, ਮੈਨੂੰ ਫਿਰ ਵੀ ਕੱਟ ਲੱਗਿਆ ਹੈ। ਇਸ ਗੱਲ ਤੋਂ ਦੁਖੀ ਹੋ ਕੇ ਉਹ ਬੰਦੇ ਨੇ ਖੁਦਕਸ਼ੀ ਕਰ ਲਈ ਕੱਲ, ਮਤਲਬ ਦੋ ਦਿਨ ਪਹਿਲਾਂ। ਉਹ ਤਾਂ ਦਿਸ ਨਹੀਂ ਰਿਹਾ ਇਹਨਾਂ ਨੂੰ। ਲੇਕਿਨ ਪ੍ਰਾਪਰਟੀਆਂ ਦੀ ਜਾਂਚ ਚੰਗੀ ਗੱਲ ਹੈ, ਮੈਂ ਕਹਿੰਦਾ ਬਹੁਤ ਵਧੀਆ, ਬਹੁਤ ਵਧੀਆ ਫੈਸਲਾ ਹੈ। ਅਗਰ ਪ੍ਰਾਪਰਟੀਆਂ ਦੀ ਜਾਂਚ ਹੁੰਦੀ ਹੈ ਨਾ, ਮੈਂ ਕਹਿੰਦਾ ਵੀ ਕਿਸਾਨ ਲੀਡਰਾਂ ਬਾਰੇ ਤਾਂ ਕੋਈ ਗੱਲ ਨਹੀਂ, ਸਾਡੀ ਤਾਂ ਜਦੋਂ ਮਰਜ਼ੀ ਕਰ ਲੇ ਕੋਈ।
ਜੀ ਸਰ,
ਉਹ ਭਾਈ ਤੁਹਾਡੀ ਵਾਰੀ ਕਦੋਂ ਆਉਣੀ ਆ ਫਿਰ ਲੀਡਰਾਂ ਦੀ? ਸਾਰੇ ਪੋਲੀਟੀਕਲ ਲੀਡਰ ਸਾਰੇ ਪੋਲੀਟੀਕਲ ਲੀਡਰ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋ ਜਾਏ ਤੇ ਨਾਲ ਹੀ ਸਾਡੀ ਹੋ ਜਾਏ, ਅਸੀਂ ਬੜੇ ਖੁਸ਼ ਹਾਂ।
ਬਿਲਕੁਲ ਹਾਂਜੀ
ਮੈਂ ਇੱਕ ਬੇਨਤੀ ਹੋਰ ਕਰਦਾ, ਜਿਹੜੇ ਲੀਡਰ ਦੂਜੀਆਂ ਪੋਲੀਟੀਕਲ ਪਾਰਟੀਆਂ 'ਚ ਇਹਨਾਂ ਨੂੰ ਪੁੱਛਣਾ ਹੋਣਾ ਸ਼੍ਰੀਮਾਨ ਜੀ ravneet bittu ਜੀ ਨੂੰ, ਤੁਹਾਡੇ ਕੋਲੇ ਭਾਜਪਾ ਕੋਲੇ ਕਿਹੜੀ ਵਾਸ਼ਿੰਗ ਮਸ਼ੀਨ ਆ ਬਈ?
ਜੀ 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 ਸਰ
ਜਿੱਦਾਂ ਦਾ ਉਹ ਕਿਸੇ ਦੂਜੀ ਪਾਰਟੀ 'ਚ ਉਹਨੂੰ ਦਬਕਾ ਦਿੰਦੇ ਹੋ ਈਡੀ ਦਾ, ਉਹਨੂੰ ਦਬਕਾ ਦਿੰਦੇ ਹੋ ਸੀਬੀਆਈ ਦਾ, ਤੇ ਜਦੋਂ ਜਦੋਂ ਤੁਹਾਡੇ ਪੈਰ ਫੜ ਲੈਂਦਾ ਹੈ ਤਾਂ ਫਿਰ ਉਹ ਮਤਲਬ ਵਾਸ਼ਿੰਗ ਮਸ਼ੀਨ ਦੇ ਵਿੱਚ ਦੀ ਪਾ ਕੇ ਕੱਢ ਦਿੰਦੇ ਹੋ, ਮਤਲਬ ਪਵਿੱਤਰ ਹੋ ਗਿਆ ਜੀ, ਹੁਣ ਉਹਨੇ ਕੋਈ ਘਪਲਾ ਨਹੀਂ ਕੀਤਾ। ਆਪਾਂ ਦੇਖਿਆ ਹੈ ਨਾ, ਆਪਾਂ ਦੇਖਿਆ ਹੈ ਨੈਸ਼ਨਲ ਲੈਵਲ ਦੇ ਉੱਤੇ ਲੀਡਰਸ਼ਿਪ ਨੂੰ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ।
ਜੀ
ਸੋ ਇਹ ਜਿਹੜੀ ਮੇਰਾ ਕਹਿਣ ਦਾ ਭਾਵ ਸਾਡਾ ਇਹ ਵਿਸ਼ਾ ਨਹੀਂ ਹੈ, ਸਾਡਾ ਵਿਸ਼ਾ ਨਹੀਂ ਹੈ, ਜੋ ਮਰਜ਼ੀ ਕਰਨ, ਜਿਹੜੇ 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 ਕਰਪਟ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਡੱਲੇਵਾਲ ਸਾਹਿਬ, ਇੱਕ ਬਹੁਤ ਅਹਿਮ ਸਵਾਲ ਹੈ, ਜੋ ਭਾਜਪਾ ਆਗੂ ਨੇ ਇਹ ਸ਼ਬਦ ਕਿੱਥੋਂ ਚੁੱਕਦੇ ਨੇ? ਕੰਗਣਾ ਰਣੌਤ ਖਾਲਿਸਤਾਨੀ ਕਹਿ ਦਿੰਦੀ ਹੈ, ਕੇਂਦਰੀ ਰਾਜ ਮੰਤਰੀ ravneet singh bittu ਜੋ ਕਿ ਖੁਦ ਪੰਜਾਬ ਦੇ ਨੇ ਤੇ ਕਿਸਾਨ ਆਗੂ ਨੂੰ ਤਾਲਿਬਾਨੀ ਕਹਿ ਰਹੇ ਨੇ। ਇਹ ਸ਼ਬਦਾਂ ਦੀ ਚੋਣ ਕਿੱਥੋਂ ਕਰਦੇ ਨੇ? ਕਿੱਥੋਂ ਅਜਿਹੇ ਸ਼ਬਦਾਂ ਦੀ ਵਰਤੋਂ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦੀ ਹੈ?
ਦੇਖੋ ਸਵਾਲ ਕੀ ਹੈ, ਇਹਨਾਂ ਦੀ ਜਿਹੜੀ ਪਾਰਟੀ ਦੀ ਆਈਡੀਓਲੋਜੀ ਹੈ ਨਾ ਜੀ, ਉਹਨੂੰ ਸਮਝੋ, ਫਿਰ ਪਤਾ ਲੱਗਦਾ ਵੀ ਇਹ ਸ਼ਬਦ ਇਹੋ ਜਿਹੇ ਕਿਉਂ ਆਉਂਦੇ ਆ।
ਇਹਨਾਂ ਦੀ ਪਾਰਟੀ ਦੀ ਆਈਡੀਓਲੋਜੀ ਹੈ ਕਿ ਇੱਥੇ ਹਰ ਹਾਲਤ ਦੇ ਵਿੱਚ ਜਿੱਥੇ ਪੰਜਾਬ ਦੇ ਅੰਦਰ ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਭਰਾਵਾਂ ਦੀ ਤਰ੍ਹਾਂ ਮਿਲ ਜੁਲ ਕੇ ਰਹਿੰਦੇ ਆ, ਔਰ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਦੀ ਵਾਹ ਚੱਲੀ ਉੱਥੇ ਲੋਕਾਂ ਨੂੰ ਆਪਸ ਦੇ ਵਿੱਚ ਹਿੰਦੂ ਮੁਸਲਮਾਨ, ਹਿੰਦੂ ਈਸਾਈ ਕਰਕੇ ਉਹਨਾਂ ਨੂੰ ਲੜਾਇਆ ਹੈ, ਪੋਲਰਾਈਜੇਸ਼ਨ ਦੀ ਰਾਜਨੀਤੀ ਕੀਤੀ ਹੈ, ਔਰ ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਦੇ ਉੱਤੇ ਪੂਰਾ ਜ਼ੋਰ ਦਿੰਦੇ ਨੇ ਲੋਕ।
ਜੀ ਹੂੰ
ਜਿਵੇਂ ਮੈਂ ਦੱਸਿਓ ਵੀ ਭਾਈ ਤਾਲਿਬਾਨ ਵਾਲੀ ਗੱਲ ਤੁਹਾਨੂੰ ਪੰਜਾਬ ਦੇ ਵਿੱਚ ਨਜ਼ਰ ਆਉਂਦੀ ਹੈ ਕੋਈ ਸਾਡੀ ਪ੍ਰੈਸ ਨੂੰ? ਇਹਨਾਂ ਨੂੰ ਇਕੱਲੇ ਨੂੰ ਤਾਲਿਬਾਨ ਦਿਸ ਜਾਂਦੇ ਆ। ਹਾਂ, ਇਹ ਜ਼ਰੂਰ ਹੈ ਕਿ ਇਹਦਾ ਮਤਲਬ ਤੁਸੀਂ ਸਾਡੇ ਕਿਸਾਨਾਂ ਦੀ ਲੁੱਟ ਕਰਾ ਦਿਓ ਸ਼ੈਲਰਾਂ ਵਾਲਿਆਂ ਨੂੰ, ਤੁਸੀਂ ਸਾਡੇ ਕਿਸਾਨਾਂ ਦੀ ਲੁੱਟ ਕਰਾ ਦਿਓ ਇੰਸਪੈਕਟਰਾਂ ਨੂੰ, ਅਸੀਂ ਤੁਹਾਨੂੰ ਕਿਤੇ ਸਵਾਲ ਨਾ ਕਰੀਏ, ਤੁਹਾਡੇ ਤੋਂ ਰੂਪ ਤੁਹਾਨੂੰ ਪੁੱਛੀਏ ਨਾ, ਫਿਰ ਤਾਂ ਭਾਈ ਅਸੀਂ ਚੰਗੇ, ਜੇ ਸਵਾਲ ਕਰਕੇ ਪੁੱਛਾਂਗੇ ਤਾਂ ਅਸੀਂ ਤਾਲਿਬਾਨ ਹੈ। ਲੇਕਿਨ ਇਹ ਗੱਲ ਹੋ ਨਹੀਂ ਸਕਦੀ।
ਬਿਲਕੁਲ ਹੂੰ
ਲੋਕ ਆਪਦੀ ਗੱਲ ਹੈ ਜਿਹੜੀ ਉਹ ਰੱਖਣਗੇ, ਅਬ ਲੋਕ ਬੋਲਣਗੇ, ਲੋਕ ਪੁੱਛਣਗੇ। ਜੀ ਜੀ
ਜੀ ਜੀ ਡੱਲੇਵਾਲ ਸਾਹਿਬ, ਜਿਸ ਤਰੀਕੇ ਨਾਲ ravneet bittu ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਇਹ ਸ਼ਬਦਾਂ ਦੀ ਵਰਤੋਂ ਕਿਸਾਨ ਆਗੂਆਂ ਦੇ ਲਈ ਕੀਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਕੀ ਉਹਨਾਂ ਦੇ ਅਹਿਮ ਤੇ ਅਗਲੇ ਕਦਮ ਰਹਿਣ ਵਾਲੇ ਨੇ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਇਹ ਅਤੀ ਨਿੰਦਣਯੋਗ ਸ਼ਬਦਾਵਲੀ ਹੈ ਇਸ ਬੰਦੇ ਦੀ, ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਲਈ ਇਹ ਜਿਹੀ ਸ਼ਬਦਾਵਲੀ ਵਰਤਣੀ। ਮੈਂ ਕਹਿੰਦਾ ਵੀ ਜੇਕਰ ਉਹੀ ਗੱਲ ਫੇਰ ਆ ਗਈ ਨਾ ਜੀ, ਜਿੱਦੇ ravneet bittu ਪੰਜਾਬ ਦੇ ਇਹਨਾਂ ਕਿਸਾਨਾਂ ਦੀ ਖਾਤਰ ਦਿੱਲੀ ਦੇ ਵਿੱਚ ਧਰਨਾ ਦੇ ਕੇ ਬੈਠਾ ਸੀ, ਫਿਰ ਇਹਨੂੰ ਕੀ ਕਹਾਂਗੇ? ਉਹੀ ਧਰਨਾ ਪੀਸਫੁਲੀ ਅਸੀਂ ਬੈਠੇ, ਪੀਸਫੁਲੀ ਇਹ ਬੈਠਾ ਸੀ। ਜੇ ਸਾਡੇ ਪੀਸਫੁਲੀ ਬੈਠਣ ਨਾਲ ਅਸੀਂ ਤਾਲਿਬਾਨ ਤੇ ਫਿਰ ਇਹ ਤਾਲਿਬਾਨ ਤੋਂ ਬਾਹਰਲਾ ਕਿਵੇਂ ਹੋ ਗਿਆ? ਤੋ ਇਹ ਇਹ ਲੋਕ ਮਤਲਬ ਬੇਲੋੜੀ ਬਿਆਨਬਾਜ਼ੀ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਹੜਾ ਅਤੀ ਨਿੰਦਣਯੋਗ ਹੈ, ਔਰ ਜਥੇਬੰਦੀਆਂ ਇਹਦੇ ਤੇ ਮਤਲਬ ਬੜਾ ਸੀਰੀਅਸਲੀ ਸੰਗਿਆਨ ਲੈਣਗੀਆਂ।
ਠੀਕ ਹੈ ਡੱਲੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਗੱਲਬਾਤ Zee Punjab Haryana Himachal ਦੇ ਨਾਲ ਕੀਤੀ, ਆਪਣਾ ਕੀਮਤੀ ਸਮਾਂ Zee Punjab Haryana Himachal ਨੂੰ ਦਿੱਤਾ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਭਾਜਪਾ ਦਾ ਵਿਰੋਧ ਕਿਸਾਨ ਨਹੀਂ ਕਿਸਾਨ ਆਗੂ ਕਰ ਰਹੇ ਨੇ। ਕੇਂਦਰੀ ਰਾਜ ਮੰਤਰੀ ravneet singh bittu, ਜਿਨ੍ਹਾਂ ਦੇ ਵੱਲੋਂ ਇਹ ਜੋ ਤੰਜ ਕਿਸਾਨ ਆਗੂਆਂ ਤੇ ਕੱਸਿਆ ਗਿਆ, ਤੇ ਉੱਥੇ ਹੀ ਕਿਸਾਨ ਆਗੂ ਨੂੰ ਤਾਲਿਬਾਨ ਦੇ ਨਾਲ ਤੁਲਨਾ ਜੋ ਕਿ ravneet singh bittu ਦੇ ਵੱਲੋਂ ਕੀਤੀ ਗਈ ਹੈ, ਤੇ ਬਹੁਤ ਵੱਡਾ ਇਲਜ਼ਾਮ ravneet singh bittu ਨੇ ਕਿਸਾਨ ਆਗੂਆਂ ਤੇ ਇਹ ਲਗਾਇਆ।